ਅੱਜਵਰੇ ਅਮਰਸਰ ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ्रेटनिंग ਮੇਲਸ ਆਈਆਂ ਸੀਗੀਆਂ ਬਹੁਤ ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੇ ਸੀਨੀਅਰ ਆਫਿਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸਸ ਸਿਕਿਉਰ ਕੀਤੇ ਐਂਟੀ ਸੈਪਟੋਲੋਜੀਕ ਪੁਆਇੰਟ ਆਫ 뷰 ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਿਉਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ ਉਹਦੇ ਨਾਲ ਇਨ ਟੱਚ ਰਹੇ ਆਂ ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਇਹਦਾ ਪਾਰਟ ਹੈ ਲੋਕਲ ਸਾਈਬਰ ਸਾਡਾ ਕ੍ਰਾਈਮ ਪੁਲਿਸ ਸਟੇਸ਼ਨ ਸਟੇਟ ਸਾਈਬਰ ਸੈੱਲ ਔਰ ਈਵਨ ਸੈਂਟਰਲ ਏਜੰਸੀਜ਼ ਦੀ ਹੈਲਪ ਅਸੀਂ ਲੈ ਰਹੇ ਆਂ ਸੋ ਥੈਟ ਇਹਨੂੰ ਜਲਦੀ ਤੋਂ ਜਲਦੀ ਕ੍ਰੈਕ ਕੀਤਾ ਜਾਵੇ ਪਾਸਟ ਦੀ ਹਿਸਟਰੀ ਹੈ ਉਹਦੇ ਵਿੱਚ ਅਨਫੋਰਚਨਟਲੀ ਪਹਿਲਾਂ ਜਦੋਂ ਇਹੋ ਜਿਹੇ ਮੇਲਸ ਆਈਆਂ ਸੀ ਕੁਝ ਸਕੂਲਾਂ ਦੇ ਵਿੱਚ ਉਦੋਂ ਸਾਡੇ ਜਿਹੜੇ ਸਟੂਡੈਂਟਸ ਨੇ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ ਤੋਂ ਅਸੀਂ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕਰੈਕ ਕਰਨਗੇ ਔਰ ਮੈਂ ਦੂਸਰਾ ਸਾਰੇ ਸਿਟੀਜ਼ਨਸ ਨੂੰ ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਵਚਨਬਾੰਦਾ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼ ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਅਮਰਸਰ ਕਮਿਸ਼ਨਰ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟ ਹੈ ਸਾਰੇ ਸੀਨੀਅਰ ਆਫਿਸਰਸ ਅਸੀਂ ਇਸ ਕੰਮ ਤੇ ਲੱਗੇ ਹੋਏ ਹਾਂ